ਰਿਕਾਰਡਿੰਗ ਹੋ ਰਹੀ ਨਾ, ਸਮਾਂ ਬਦਲ ਗਿਆ, ਉਦੋਂ ਲਿਖਤ ਹੁੰਦੀ ਹੈ। ਤੇ ਮਹਾਰਾਜ ਸਾਹਿਬ ਕਹਿੰਦੇ ਕਈ ਵਾਰੀ ਕਥਾ ਸੁਣਦੇ ਸੁਣਦੇ ਇੰਨਾ ਕੁ ਵਿਰਾਗ ਆ ਜਾਂਦਾ ਵੀ ਤਿੰਨ ਤਿੰਨ ਚਾਰ ਚਾਰ ਦਿਨ ਰਾਤਾਂ ਗੁਰੂ ਅੰਗਦ ਸਾਹਿਬ ਮਹਾਰਾਜ ਦੀ ਸਮਾਧੀ ਲੱਗੀ ਰਹਿੰਦੀ ਹੈ, ਕਿਸੇ ਦੀ ਹੀਆ ਨਹੀਂ ਪੈਂਦਾ ਸੀ ਮਹਾਰਾਜ ਨੂੰ ਉਠਾਉਣ ਦਾ ਵੀ ਸਤਿਗੁਰੂ ਉੱਠ ਪੋ, ਆਖੋ ਸਤਨਾਮ। ਇਹ ਖੇਡ ਹੈ, ਭੁੱਲ ਗਈਆਂ ਖੇਡਾਂ ਸਭ ਜਦੋਂ ਦੀ ਇਹ ਖੇਡ ਲੱਭੀ, ਪਰ ਹਾਂ ਹੈਰਾਨ ਇਹ ਸਮਝ ਨਹੀਂ ਆਵਦੀ। ਤੇਰੇ ਜਿਹੇ ਬੇਪਰਵਾਹ ਸ਼ਹਿਨਸ਼ਾਹ ਤਾਈਂ ਛੋਟੇ ਜਿਹੇ ਦਿਲ ਵਿੱਚ ਜਗ੍ਹਾ ਕਿਵੇਂ ਭਾਵਦੀ। ਗੱਜ ਕੇ ਆਖੋ ਸਤਨਾਮ। ਇਹਨੂੰ ਵਿਰਾਗ ਲੱਗਾ, ਕਮਾਨ ਤੋੜ ਦਿੱਤੀ, ਖੰਜਰ ਤੋੜ ਦਿੱਤਾ, ਘਰ ਨਹੀਂ ਗਿਆ, ਜੰਗਲ ਬੰਨੀ ਚਲੇ ਗਿਆ। ਫਿਰ ਇਹਨੂੰ ਇੱਕ ਮਹਾਂਪੁਰਖ ਦੀ ਸੰਗਤ ਮਿਲੀ। ਗੱਜ ਕੇ ਆਖੋ ਸਤਨਾਮ। ਕਿਉਂਕਿ ਅੱਜ ਵੀ ਜਦੋਂ ਬੰਦਾ ਅੰਦਰੋਂ ਟੁੱਟਦਾ ਨਾ, ਪਰੇਸ਼ਾਨੀਆਂ 'ਚ ਘਿਰ ਜਾਂਦਾ ਏ, ਚਾਰੇ ਪਾਸੇ ਬੰਦ ਹੁੰਦੇ, ਤੇ ਫਿਰ ਉਹ ਦੋ ਫੈਸਲੇ ਕਰਦਾ, ਜਾਂ ਤੇ ਆਤਮ ਹੱਤਿਆ ਤੇ ਜਾਂ ਫਿਰ ਵੱਡੇ ਬਾਪੂ ਕੋਲੇ ਆ ਜਾਂਦਾ। ਗੱਜ ਕੇ ਆਖੋ ਸਤਨਾਮ।